ਪਿੰਡ ਸੰਗਤ ਵਿਖੇ ਆਪਸੀ ਰੰਜਿਸ਼ ਕਾਰਨ ਨੌਜਵਾਨ ਦਾ ਗੋਲੀ ਮਾਰ ਕੇ ਕਤਲ। ਪਿੰਡ ਸੰਗਤ ਵਿੱਚ ਦਿਨ ਦਿਹਾੜੇ ਨੌਜਵਾਨ ਦਾ ਆਪਸੀ ਰੰਜਿਸ਼ ਕਾਰਨ ਗੋਲੀ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੀ ਪਹਿਚਾਣ ਸੂਰਜ, ਉਮਰ ਲਗਭਗ ਸੈਂਤੀ ਸਾਲ, ਜ਼ਿਲ੍ਹਾ ਬਠਿੰਡਾ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਪੀਡੀ ਅਜੇ ਗਾਂਧੀ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਵਾਰਦਾਤ ਵਿੱਚ ਵਰਤੀ ਗਈ ਗੱਡੀ ਅਤੇ ਮੁਲਜ਼ਮਾਂ ਦਾ ਪਤਾ ਲੱਗ ਚੁੱਕਾ ਹੈ। ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਇਸ ਮੌਕੇ ਤੇ ਉਹਨਾਂ ਨੇ ਦੱਸਿਆ ਕਿ ਗੱਡੀ ਅਤੇ ਚਾਰ ਮੁਲਜ਼ਮਾਂ ਦੀ ਪਛਾਣ ਹੋ ਚੁੱਕੀ ਹੈ, ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ। ਇਸ ਮੌਕੇ ਪੱਤਰਕਾਰਾਂ ਨੇ ਅਸਲੇ ਸੰਬੰਧੀ ਸਵਾਲ ਪੁੱਛਿਆ ਕਿ ਚੋਣ ਜਾਬਤਾ ਹੋਣ ਕਾਰਨ ਅਸਲਾ ਤਾਂ ਜਮ੍ਹਾਂ ਹੋ ਚੁੱਕਾ ਹੈ, ਪਰ ਮੁਲਜ਼ਮਾਂ ਕੋਲ ਅਸਲਾ ਕਿੱਥੋਂ ਆਇਆ? ਤਾਂ ਇਸ ਦਾ ਜਵਾਬ ਇਸ ਵਿੱਚ ਪੁਲਿਸ ਅਧਿਕਾਰੀ ਨੇ ਕਿਹਾ ਕਿ ਸਾਨੂੰ ਪਤਾ ਲੱਗਿਆ ਹੈ ਕਿ ਇਸ ਵਾਰਦਾਤ ਵਿੱਚ ਨਜਾਇਜ਼ ਅਸਲਾ ਵਰਤਿਆ ਗਿਆ, ਅਸੀਂ ਇਸ ਦੀ ਪੜਤਾਲ ਕਰ ਰਹੇ ਹਾਂ। ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਮਰਨ ਵਾਲੇ ਦੇ ਚਾਰ ਕੁੜੀਆਂ ਹਨ ਅਤੇ ਇਹ ਬਹੁਤ ਹੀ ਮਾੜੀ ਘਟਨਾ ਹੈ। ਪਿੰਡ ਵਿੱਚ ਅਜਿਹੀ ਵਾਰਦਾਤ ਬਹੁਤ ਮਾੜੀ ਮਾੜੀਆਂ ਹਨ, ਜਿਸ ਨਾਲ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਹੈ। ਪੁਲਿਸ ਨੇ ਪਿੰਡ ਵਾਸੀਆਂ ਨੂੰ ਦੋਸ਼ੀਆਂ ਨੂੰ ਜਲਦੀ ਹੀ ਕਾਬੂ ਕਰਨ ਦਾ ਭਰੋਸਾ ਦਿੱਤਾ ਅਤੇ ਲੋਕਾਂ ਨੂੰ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕੀਤੀ। rangla punjab ਤੋਂ ਚਰਨਜੀਤ ਮਿਸ਼ਾਣਾ ਦੀ ਰਿਪੋਰਟ।
ਬੰਦਿਆਂ ਨੇ ਆਹ ਕੰਮ ਕੀਤਾ ਹੈ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਆਇਡੈਂਟੀਫਾਈ ਕਰ ਲਿਆ ਹੈ। ਗੱਡੀ ਜਿਹੜੀ ਵਾਰਦਾਤ ਦੇ ਵਿੱਚ ਯੂਜ਼ ਹੋਈ ਸੀ, ਉਹਦਾ ਨੰਬਰ ਵੀ ਸਾਡੇ ਕੋਲ ਆ ਗਿਆ ਹੈ। ਸਾਡੀ ਵੱਖ-ਵੱਖ ਟੀਮਾਂ ਉਹਨਾਂ ਦੋਸ਼ੀਆਂ ਨੂੰ ਫੜਨ ਲਈ ਐਫਰਟਸ ਕਰਨ ਡਈ ਹੈ ਤੇ ਅਸੀਂ ਜਲਦੀ ਜਿੰਨੇ ਵੀ ਦੋਸ਼ੀ ਹੈ ਦੇ ਵਿੱਚ ਇਨਵੋਲਵ ਹੈਗੇ ਨੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਫੜ ਲਵਾਂਗੇ।
ਡੈਥ ਹੋ ਚੁੱਕੀ ਹੈ ਲੜਕੇ ਦੀ?
ਹਾਂਜੀ, ਉਹਨਾਂ ਦੀ ਡੈਥ ਹੋ।
ਕੀ ਨਾਮ ਸੀ ਜੀ?
ਸੂਰਜ।
ਉਮਰ ਕਿੰਨੀ ਸਰ?
ਸੈਂਤੀ ਸਾਲ ਦੇ ਕਰੀਬ ਇਹਦੀ ਏਜ।
ਕਿੰਨੇ ਬੱਚੇ
ਨੂੰ ਲੈ ਕੇ ਹੋਇਆ ਮਾਮਲਾ ਉਹ ਕਤਲ ਹੋਇਆ ਲੱਗਦਾ ਹੈ?
ਇਹਨਾਂ ਦੀ ਆਪਸ ਦੀ ਪਹਿਲਾਂ ਦੀ ਲੜਾਈ ਝਗੜਾ ਚੱਲਦਾ ਸੀ। ਉਹ ਜਿਹੜੇ ਬੰਦੇ ਹੈਗੇ ਨੇ ਦੋਸ਼ੀ, ਉਹ ਸਾਰੇ ਇੱਥੇ ਇਹਦੇ ਘਰੇ ਆਏ ਸੀ। ਉਹਨਾਂ ਨੇ ਗੇਟ ਖੜਕਾਇਆ, ਉਹਨੇ ਗੇਟ ਨਹੀਂ ਖੋਲ੍ਹਿਆ ਤਾਂ ਉਹਨਾਂ ਨੇ ਬਾਹਰੋਂ ਫਾਇਰ ਕੀਤਾ, ਉਹ ਉਹਦੇ ਛਾਤੀ ਦੇ ਵਿੱਚ ਵੱਜਿਆ ਤੇ ਉਹਦੇ ਕਰਕੇ ਉਹਨਾਂ ਦੀ ਮੌਤ ਹੋ ਗਈ।
ਸਰ, ਕਿੰਨੇ ਬੰਦੇ ਆ ਲੱਗਦੇ ਜੀ?
ਹਜੇ ਤੱਕ ਪੰਜ ਦੇ ਕਰੀਬ ਬੰਦੇ ਹੈਗੇ ਆ, ਚਾਰ ਬੰਦੇ ਅਸੀਂ ਪਛਾਣ ਲਈਏ, ਬਾਕੀ ਇਹ ਕਹਿੰਦੇ ਹੋਰ ਵੀ ਬੰਦੇ ਹੈਗੇ, ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ, ਪਰ ਚਾਰ ਬੰਦਿਆਂ ਦੀ ਪਛਾਣ ਹੋ ਗਈ ਹੈ।
ਸਰ, ਗੈਂਗਸਟਰਵਾਦ ਦਾ ਮਾਮਲਾ ਹੈ?
ਆਪਸ ਦਾ ਇਹਨਾਂ ਦਾ ਲੜਾਈ ਝਗੜੇ ਦਾ ਮਾਮਲਾ।
ਸਰ, ਅਸਲਾ ਜਮ੍ਹਾਂ ਹੋ ਚੁੱਕਿਆ ਜੀ ਥਾਣੇ ਦੇ ਵਿੱਚ, ਫਿਰ ਵੀ?
ਹਜੇ ਤੱਕ ਜੋ ਪਤਾ ਲੱਗਿਆ ਹੈ ਕਿ ਨਜਾਇਜ਼ ਅਸਲਾ ਯੂਜ਼ ਕੀਤਾ ਸੀ ਇਹਨਾਂ ਨੇ, ਉਹ ਅਸੀਂ ਸਾਰਾ ਵੈਰੀਫਾਈ ਕਰਨ ਡਏ ਹਾਂ ਕਿ ਅਸਲਾ ਜਿਹੜਾ ਯੂਜ਼ ਕੀਤਾ ਗਿਆ ਉਹ ਨਜਾਇਜ਼ ਹੈਗਾ।
ਮਾੜਾ ਹੋਇਆ ਜੀ, ਪਿੰਡ ਦੇ ਵਿੱਚ ਜਿਹੜੀਆਂ ਲੜਾਈਆਂ ਪੜਾਈਆਂ ਮੁੰਡਿਆਂ ਦੀਆਂ ਮਾੜੀਆਂ ਹੀ ਆ, ਕੋਈ ਚੰਗੀਆਂ ਤਾਂ ਹੈ ਨਹੀਂ। ਕੰਮ ਜਿੰਨਾ ਵੀ ਹੋਇਆ ਮਾੜਾ ਹੀ ਹੋਇਆ।
ਕੀ ਗੱਲ ਹੋਈ ਹੈ, ਤੁਹਾਨੂੰ ਪਤਾ ਹੋਵੇ, ਪਰਿਵਾਰ ਨਾਲ ਸਾਂਝਾ ਕੀਤਾ ਤੁਸੀਂ?
ਸਾਨੂੰ ਪਤਾ ਨਹੀਂ ਇਸ ਗੱਲ ਦਾ, ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਆਹ ਘਟਨਾ ਹੋ ਗਈ।
ਮੁੰਡੇ ਦੀ ਦੱਸਦੇ ਮੌਤ ਹੋ ਗਈ।
ਨਹੀਂ, ਕੋਈ ਪਤਾ ਨਹੀਂ ਵੀ ਮੌਤ ਹੋ ਗਈ। ਮੈਂ ਤਾਂ ਇਹ ਸੁਣਿਆ ਸੀ ਮੁੰਡੇ ਨੂੰ ਚੱਕ ਕੇ ਲੈ ਗਏ ਬੰਦੇ।
ਕੀ ਮੰਗ ਕਰਦੇ ਹੋ ਤੁਸੀਂ ਇਹ ਗੱਲ ਤੋਂ?
ਅਸੀਂ ਕੀ ਮੰਗ ਕਰੀਏ ਇਸ ਦਾ ਨੇ ਵੀ ਇਹ ਜਿਹੜਾ ਕੰਮ ਹੋਇਆ ਮਾੜਾ ਹੀ ਹੋਇਆ।
ਇਹਨਾਂ ਦੇ ਕਿੰਨੇ ਕੁ ਪਰਿਵਾਰ ਨਾਲ ਤੁਸੀਂ ਸਾਂਝਾ, ਕਿੰਨੇ ਬੱਚੇ ਇਹਨਾਂ ਦੇ?
ਚਾਰ ਕੁੜੀਆਂ ਇਹਦੇ ਵਿਚਾਰੇ ਦੇ, ਮੁੰਡਾ ਹੈ ਨਹੀਂ, ਉਹ ਵੀ ਇਕੱਲੀ ਵਿਚਾਰੀ ਆ, ਉਹਦਾ ਬੈਠੀ ਆ ਉਹਦਾ। ਮੁੰਡਾ ਵੀ ਹੈ ਨਹੀਂ।
ਪਤਾ ਲੱਗਾ ਕੌਣ ਕੌਣ ਆਏ ਸੀ, ਪਤਾ ਲੱਗਿਆ ਕੋਈ ਗੱਲ ਦਾ?
ਕੋਈ ਪਤਾ ਨਹੀਂ ਆਪਾਂ ਨੂੰ।